ਬਹੁਤ ਸਾਰੇ ਕਿਸਾਨ ਭਰਾਵਾਂ ਦੇ ਮੈਸੇਜ ਆ ਰਹੇ ਨੇ ਵੀ ਮੱਕੀ ਦਾ ਅਚਾਰ ਕਦੋਂ ਪਾ ਦਈਏ, ਸਹੀ ਸਟੇਜ ਦੱਸੋ ਜੀ। ਦੇਖੋ, ਇੱਕ ਤਾਂ ਸਭ ਤੋਂ ਪਹਿਲੀ ਗੱਲ ਆ ਵੀ ਜਦੋਂ ਛੱਲੀਆਂ ਦੇ ਜਿਹੜੇ ਵਾਲ ਹੁੰਦੇ ਨੇ ਨਾ, ਆਹ ਇਹ ਭੂਰੇ ਤੋਂ ਕਾਲੇ ਵੱਲ ਹੋ ਜਾਣੇ ਚਾਹੀਦੇ ਨੇ। ਆਹ ਦੇਖੋ, ਹੁਣ ਭੂਰੇ ਜਿਹੇ ਰੰਗ ਦੇ ਹੈਗੇ ਨੇ ਤੇ ਇਹ ਟੁੱਟ ਨਹੀਂ ਰਹੇ, ਐਂ ਖਿੱਚ ਕੇ ਟੁੱਟਦੇ ਨੇ। ਇਹ ਥੋੜ੍ਹੇ ਜਿਹੇ ਕਾਲਸ ਵੰਨ ਤੇ ਹੋ ਜਾਣ, ਥੋੜ੍ਹੇ ਜਿਹੇ, ਜ਼ਿਆਦੇ ਵੀ ਨਹੀਂ, ਥੋੜ੍ਹੇ ਜਿਹੇ। ਤੇ ਕਿਸਾਨ ਭਰਾਵੋ, ਦੂਸਰਾ ਤਰੀਕਾ ਹੈਗਾ, ਮੱਕੀ ਦੇ ਵਿੱਚ ਆਓ, ਵਿੱਚ ਸੈਂਟਰ 'ਚ ਜਾ ਕੇ ਦੇਖੋ, ਉੱਥੋਂ ਛੱਲੀ ਉਧੇੜ ਕੇ ਦੇਖੋ ਵੀ ਜਿਹੜਾ ਦਾਣਾ ਦੱਬੇ ਤੇ ਐ ਨਹੁੰ ਮਾਰੇ ਤੇ ਨਾ ਆਹ ਦੁੱਧ ਜਿਹਾ ਨਿਕਲਣਾ ਬੰਦ ਹੋ ਜਾਵੇ। ਵੈਸੇ ਕਾਫੀ ਹੱਦ ਤੱਕ ਹੋ ਵੀ ਚੁੱਕਿਆ। ਤੇ ਇਹ ਮੱਕੀ ਦਾ ਹੁਣ ਜਿਹੜਾ ਸਾਈਲੇਜ ਆ 2 ਦਿਨਾਂ ਤੱਕ ਪੈ ਜਾਣਾ ਚਾਹੀਦਾ ਆ। ਤੇ ਸੁੰਡੀ ਵਗੈਰਾ ਭਈ ਹੈਗੀ ਆ ਛੱਲੀਆਂ ਨੂੰ ਕਿਤੇ ਕਿਤੇ, ਕੋਈ ਚੱਕਰ ਵਾਲੀ ਗੱਲ ਨਹੀਂ, ਮਾੜੀ ਮੋਟੀ ਹੋ ਜਾਂਦੀ ਆ। ਤੇ ਐਤਕੀਂ ਜਿਹੜਾ ਦਾਣਾ ਉਹ ਵੀ 70% ਹੀ ਕੰਪਲੀਟ ਹੋ ਰਿਹਾ। ਚਲੋ ਆਹ ਛੱਲੀ 'ਚ ਤਾਂ 90% ਤੱਕ ਦਾਣਾ ਹੈਗਾ, ਨਹੀਂ 70% ਤੱਕ ਹੀ ਕੰਪਲੀਟ ਹੋਇਆ। ਕਣਕ ਤੋਂ ਬਾਅਦ ਵਾਲੀਆਂ ਮੱਕੀਆਂ 80 ਦਿਨ ਦੇ ਆਸ-ਪਾਸ ਅਚਾਰ ਪੈਂਦਾ ਹੁੰਦਾ, 2 ਦਿਨ ਪਹਿਲਾਂ ਕੀ 2 ਦਿਨ ਪਿੱਛੋਂ ਸੀ, ਤੇ 85 ਦਿਨ ਤੱਕ ਵੀ ਤੁਸੀਂ ਸਾਈਲੇਜ ਪਾ ਸਕਦੇ ਹੋ। ਤੇ ਵੈਰਾਈਟੀ ਕਿਸਾਨ ਭਰਾਵੋ ਕਿਹੜੀ ਮਰਜ਼ੀ ਹੋਵੇ, ਕੋਈ ਕਹੀ ਚੱਲੇ ਵੀ ਆਹ ਵੈਰਾਈਟੀ ਹੈ ਜੀ, ਉਹ ਵੈਰਾਈਟੀ ਆ, ਸਾਰੀਆਂ ਵੈਰਾਈਟੀਆਂ 80 ਦਿਨ ਤੱਕ ਘੱਟੋ ਘੱਟੋ ਲੈਂਦੀਆਂ ਹੀ ਲੈਂਦੀਆਂ ਨੇ, ਜਲਦਬਾਜ਼ੀ ਨਾ ਕੀਤੀ ਜਾਵੇ। ਤੇ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਮੱਕੀ ਦਾ, 11 ਫਿੱਟ ਤੱਕ 1844 ਦਾ ਕੱਦ ਚਲਿਆ ਗਿਆ। ਗੱਲ ਕੱਦ ਦੀ ਨਹੀਂ ਹੈਗੀ, ਗੱਲ ਛੱਲੀ ਦੀ ਆ ਤੇ ਟਾਂਡੇ ਦੀ ਮੋਟਾਈ ਦੀ ਆ। ਤੇ ਆਹ ਇੰਨੇ ਇੰਨੇ ਮੋਟੇ ਟਾਂਡੇ ਹੈਗੇ ਨੇ। ਚੰਗੀ ਵਧੀਆ ਇਸ ਵਾਰੀ ਮੱਕੀ ਤਿਆਰ ਹੋਈ ਆ, ਬਹੁਤ ਫੇਵਰ 'ਚ ਸੀ ਮੌਸਮ ਮੱਕੀ ਦੇ। ਬਾਕੀ ਕਿਸਾਨ ਭਰਾਵੋ, ਆਪਣੇ ਚੈਨਲ ਤੇ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਮੱਕੀ ਨਾਲ ਸੰਬੰਧਿਤ ਦੇਖ ਸਕਦੇ ਹੋ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।